ਉਹ ਠੀਕ ਹੈ, ਸਰੀਰਕ ਤੌਰ ਤੇ ਮੈਡੀਕਲ ਰਿਪੋਰਟਾਂ ਜਿਹੜੀਆਂ ਉਹ ਤੇ ਤੁਹਾਡੇ ਸਾਹਮਣੇ ਨੇ, ਲੇਕਿਨ ਜਿਹੜਾ ਉਹਨਾਂ ਦਾ ਮਨੋਬਲ ਹੈ ਉਹ ਬੜਾ ਉੱਚਾ, ਉਹ ਇਸ ਗੱਲ ਤੋਂ ਪਰਵਾਹ ਨਹੀਂ ਕਰ ਰਿਹਾ। ਔਰ ਜਿਹੜੇ ਇਸ ਟਾਈਮ ਦੇ ਉੱਤੇ ਤੁਸੀਂ ਵੇਖ ਰਹੇ ਹੋ ਤੇ ਪੰਡਾਲ ਦੇ ਵਿੱਚ ਵੇਖੋ ਤੁਸੀਂ ਕਿੰਨੇ ਨੇ, ਬਾਹਰ ਕਿੰਨੇ ਨੇ, ਆਹ ਫੌਜਾਂ ਜਿਹੜੇ ਸਾਡੇ ਨੌਜਵਾਨ ਨੇ ਇਹ ਇਸ ਟਾਈਮ ਦੇ ਕਿੰਨੇ ਨੇ। ਤੇ ਸਾਡੇ ਕੋਲ ਵੀ ਆਹ ਵੇਖ ਲਾ ਬੈਠੇ, ਭਾਵੇਂ ਮੈਂ ਬੁੱਢਾ ਹੀ ਹਾਂ ਪਰ ਖਾਲੀ ਹੱਥੀਂ ਨਹੀਂ ਹੈਗਾ।
ਤੇ ਸਿਰਸਾ ਸਾਹਿਬ, ਇੱਕ ਮੈਂ ਗੱਲ ਪੁੱਛਣਾ ਚਾਹੁੰਦਾ।
ਹਾਂ।
ਪ੍ਰਸ਼ਾਸਨ ਦੇ ਜਿਹੜੇ ਵੱਡੇ ਅਧਿਕਾਰੀ ਆ, ਬਾਰ-ਬਾਰ ਗੇੜੇ ਮਾਰਦੇ ਆ, ਉਹ ਵਾਕਿਆ ਹੀ ਤੁਹਾਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਤ ਆ ਜਾਂ ਉਹਨਾਂ ਦੀ ਪਿੱਛੇ ਮਨਸਾ ਹੋ ਰਿਹਾ ਕੁਛ? ਮਾੜਾ ਖੁੱਲ੍ਹ ਕੇ ਦੱਸ ਦਿਓ ਇੱਕ ਵਾਰੀ।
ਨਹੀਂ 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 ਨਹੀਂ, ਸਿਹਤ ਨੂੰ ਲੈ ਕੇ ਚਿੰਤਾ ਉਹਨਾਂ ਦੀ ਕਾਹਦੀ ਆ? ਉਹਨਾਂ ਨੂੰ ਕੀ ਚਿੰਤਾ? ਉਹਨਾਂ ਨੂੰ ਚਿੰਤਾ ਤਾਂ ਸਿਰਫ ਇਹ ਆ ਵੀ ਕਿਹੜਾ ਵੇਲਾ ਹੋਵੇ ਉਹ ਰੈਕੀ ਕਰਨ ਆ ਰਹੇ ਨੇ ਵੀ ਇੱਥੋਂ ਦੇ ਪ੍ਰਬੰਧ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਆ ਤੇ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਚੱਕਣਾ, ਕਿਹੜੇ ਟਾਈਮ ਤੇ ਚੱਕਣਾ। ਇਹ ਜਿਹੜੇ ਅਫਸਰ ਆਉਂਦੇ ਨੇ ਸਿਰਫ ਇਸ ਕਰਕੇ ਆਉਂਦੇ ਨੇ, ਹੋਰ ਉਹਨਾਂ ਦਾ ਕੋਈ ਮੰਤਵ ਨਹੀਂ। ਤੇ ਜਿਸ ਕਰਕੇ ਜੇ ਉਹ ਆਉਂਦੇ ਨੇ ਆ, ਜਿਸ ਤਰ੍ਹਾਂ ਹੁਣ ਪੰਜਾਬ ਦੇ ਹਰਿਆਣੇ ਦੇ ਵਿੱਚ ਪੰਜਾਬ ਪੁਲਿਸ ਹੈ ਤਾਂ ਦਾਤੇ ਵਾਲੇ ਪਿੰਡ 'ਚ ਬੈਠੀ ਹੈ। ਪੰਜਾਬ ਪੁਲਿਸ ਦਾ ਦਾਤੇ ਵਾਲੇ ਕੀ ਕੰਮ ਹੈ ਬਈ?
ਇੱਥੋਂ ਕਿੰਨੇ ਕਿਲੋਮੀਟਰ ਹੈ ਜੀ ਇਹ ਸਟੇਜ ਤੋਂ?
ਦਾਤੇਵਾਲ ਜਿਹੜਾ 2 ਕਿਲੋਮੀਟਰ ਤੇ ਹੈ ਇੱਥੋਂ ਜਿੱਥੇ ਆਪਾਂ ਬੈਠੇ, ਠੀਕ ਹੈ।
ਬੈਠੇ, ਠੀਕ ਹੈ ਜੀ।
ਔਰ ਹਰਿਆਣੇ 'ਚ, ਹਰਿਆਣੇ ਦਾ ਪਹਿਲਾ ਪਿੰਡ ਹੈ, ਉੱਥੇ ਇਸ ਟਾਈਮ ਤੇ ਪੰਜਾਬ ਪੁਲਿਸ ਬੈਠੀ ਆ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਦਾਤੇਵਾਲ ਦੇ ਵਿੱਚ ਪੁਲਿਸ ਤੂੰ ਕਿਵੇਂ ਭੇਜੀ? ਸਿਰਫ ਇਸ ਕਰਕੇ ਭੇਜੀ ਆ ਕਿ ਚਾਰ ਚਫੇਰਿਓਂ ਘੇਰਾ ਪਾਉਣ ਦੀ ਉਹਨਾਂ ਦੀ ਇੱਕ ਵਿਉਂਤਬੰਦੀ ਆ। ਤੇ ਅਸੀਂ ਵੀ ਭਾਂਪਦੇ ਉਹਨੂੰ ਵੀ ਉਹਨਾਂ ਦੀ ਕੀ ਸੋਚ ਹੈ, ਕੀ ਮਨਸਾ ਹੈ।
ਉਹ ਗੱਦੇ ਲੈ ਲਓ, ਉੱਥੇ ਬਹਿ ਜਾਓ।
ਇਸੇ ਕਰਕੇ ਤੇ ਆ ਸਾਡੀਆਂ ਜਿਹੜੀਆਂ ਆ ਨੌਜਵਾਨ ਫੌਜਾਂ ਨੇ, ਆ ਸਾਡੀਆਂ ਬੀਬੀਆਂ ਨੇ, ਬੱਚੇ ਨੇ, ਇਹ ਸਭ ਇਸੇ ਮਤਲਬ ਕਿ ਇਸ ਟਾਈਮ ਦੇ ਉੱਤੇ ਇਹ ਖਤਰੇ ਨੂੰ ਭਾਂਪਦਿਆਂ ਹੋਏ ਇੱਥੇ ਚਾਰ ਚੁਫੇਰੇ ਬੈਠੇ ਨੇ।
ਉਹ ਉੱਥੇ ਬਹਿ ਜਾਓ, ਗੱਦੇ ਲੈ ਲਓ।
ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸੁਰੱਖਿਆ, ਉਸ ਸੁਰੱਖਿਆ ਦੇ ਕਾਰਨ ਹੀ ਅਸੀਂ ਇੱਥੇ ਜਿਹੜੇ ਉਹ ਬੈਠੇ।
ਮਤਲਬ ਬਜ਼ੁਰਗਾਂ ਦੇ ਨਾਲ ਨਾਲ ਹੁਣ ਨੌਜਵਾਨ ਵੀ ਪੂਰੇ ਨਾਲ ਆਣ ਕੇ ਡਟ ਕੇ ਖੜ ਗਏ ਆ।
ਹਾਂ, ਤੁਸੀਂ ਵੇਖੋ ਵੀ ਸਾਰੇ ਨੌਜਵਾਨ ਹੀ ਆ, ਬੁੱਢਾ ਤੇ ਮੈਂ ਹੀ ਇਕੱਲਾ ਬੈਠਾ ਇਹਨਾਂ ਦੇ ਵਿੱਚ, ਬਾਕੀ ਕਿਹੜਾ ਬੁੱਢਾ ਹੀ?
ਨਹੀਂ ਨਹੀਂ, ਤੁਸੀਂ ਸਰੀਰਕ ਪੱਖੋਂ ਪੂਰੇ ਫਿੱਟ ਆ ਜੀ। ਹਾਂਜੀ, ਤੁਹਾਡਾ ਜਜ਼ਬਾ ਵੀ ਸਹੀ ਹੈ ਜੀ।
ਤੇ ਸਰੀਰ ਪੱਖੋਂ ਤੇ ਫਿਰ ਯਾਰ ਗੱਲ ਸੁਣ ਮੇਰੀ, ਬਾਬਾ ਦੀਪ ਸਿੰਘ ਦੇ 85 ਸਾਲ ਦੇ, ਮੈਂ ਤਾਂ ਜੇ 2 ਸਾਲ ਉਹਨਾਂ ਨਾਲੋਂ ਛੋਟਾ ਹਾਂ।
ਵਾਹਿਗੁਰੂ।
ਹਾਂ, ਉਹ 85 ਸਾਲ ਦੀ ਉਮਰ ਵਿੱਚ ਖੰਡਾ ਵਾਹਿਆ ਉਹਨਾਂ ਨੇ, ਤੇ ਮੈਂ ਤਾਂ ਉਹਨਾਂ ਤੋਂ ਛੋਟਾ ਹਜੇ।
ਠੀਕ ਹੈ ਜੀ।
ਤੇ ਬਾਕੀ ਦੇ ਸਾਰੇ ਆ ਨੌਜਵਾਨ ਮੁੰਡੇ ਆ ਵੇਖ, ਆ ਮਾਰ ਲਾ ਮੇਰਾ ਉਹਨਾਂ ਨੂੰ ਕੈਮਰਾ ਮਾਰ ਲਾ ਜਰਾ, ਆ ਕਰ ਕੈਮਰਾ, ਆ ਸਾਰੇ ਨੌਜਵਾਨ ਹੀ ਖੜੇ ਆ, ਕੋਈ ਬੁੜਾ ਹੈਗਾ ਨਾ?
ਹਾਂਜੀ, ਆਹ ਦੇਖ ਲਓ ਜੀ, ਆਹ ਨੌਜਵਾਨ ਸਾਰੇ,
ਆ ਵੇਖ ਲੈ ਜਰਾ।
ਆਹ ਦੇਖ ਲਓ ਜੀ ਮੌਜੂਦਾ ਜਿਹੜੇ ਹਾਲਾਤ ਆ। ਮਤਲਬ ਆਹ ਦੇਖੋ ਜੀ ਨੌਜਵਾਨ। ਵੀਰ, ਕਿੰਨਾ ਕੱਦ ਆ ਤੇਰਾ?
6 ਫੁੱਟ।
ਆਹ ਦੇਖ ਲਓ ਜੀ, 6-6 ਫੁੱਟ ਨੌਜਵਾਨ ਜਿਹੜੇ ਆ ਉਹ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ, ਡੱਲੇਵਾਲ ਸਾਹਿਬ ਦੀ ਰਾਖੀ ਵਿੱਚ ਬਹਿ ਗਏ ਆ। ਤੇ ਇਸ ਵੇਲੇ ਅਸੀਂ ਆ ਬਿਲਕੁਲ ਡੱਲੇਵਾਲ ਸਾਹਿਬ ਦੇ ਰੂਮ ਦੇ ਕੋਲ ਖੜੇ ਆ ਜੀ।
ਭਾਜੀ, ਜੇ ਕੋਈ ਇਦਾਂ ਮਤਲਬ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਆ ਤੇ ਆਪਣੇ ਵੱਲੋਂ ਪ੍ਰਬੰਧ ਕਿੱਦਾਂ ਪੂਰੇ ਆ ਜੀ?
ਦੇਖੋ, ਇਹ ਗੁਰੂ ਸਾਹਿਬ ਕਲਾ ਵਰਤਾਉਣਗੇ, ਮਾਨ ਨਹੀਂ ਕਰਦੇ, ਗੁਰੂ ਸਾਹਿਬ ਕਲਾ ਵਰਤਾਉਣਗੇ। ਦੇਖੋਗੇ, ਪ੍ਰਸ਼ਾਸਨ ਵੀ ਦੇਖੂਗਾ। ਅੱਗੇ 26 ਤਰੀਕ ਨੂੰ ਲੈ ਗਏ ਡੱਲੇਵਾਲ ਸਾਹਿਬ ਨੂੰ, ਐਤਕੀ ਮਹਾਰਾਜ ਕਲਾ ਵਰਤਾਉਣਗੇ ਜ਼ਰੂਰ। ਜਿੰਨਾ ਚਿਰ ਜਾਨ ਆ ਸਰੀਰ 'ਚ, ਜਿੰਨੇ ਨੌਜਵਾਨ ਖੜੇ ਆ, ਇਦਾਂ ਡੱਲੇਵਾਲ ਸਾਹਿਬ ਨੂੰ ਹੱਥ ਨਹੀਂ ਲਾਉਣ ਦੇਵਾਂਗੇ।
ਭਾਜੀ, ਮੈਂ ਜਿੱਦਾਂ ਦੁਆਬੇ ਵਿੱਚੋਂ ਆ ਤੇ ਮੈਂ ਦੇਖਿਆ ਵੀ ਮਾਝਾ ਤੇ ਮਾਲਵਾ ਸੰਘਰਸ਼ਾਂ ਵਿੱਚ ਵੱਧ ਚੜ ਕੇ ਹਿੱਸਾ ਲੈਂਦਾ। ਕੋਈ ਦੁਆਬੇ ਦੇ ਜਿਹੜੇ ਵੀਰ ਆ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਦੁਆਬੇ ਦੇ ਲੋਕ NRI ਬਹੁਤੇ ਆ, ਸੋਹਲ ਹੋ ਗਏ, ਸਮਝ ਲਓ ਲੜਾਈ ਤੋਂ ਦੂਰ ਹੋ ਗਏ। ਪੈਸਾ ਆਉਣ ਨਾਲ ਆਦਮੀ ਲੜਾਈ ਤੋਂ ਦੂਰ ਹੋ ਜਾਂਦਾ। ਅਸੀਂ ਆਪਦੀ ਜ਼ਮੀਨ ਨਾਲ ਜੁੜੇ ਹੋਏ ਆ, ਜ਼ਮੀਰ ਨਾਲ ਜੁੜੇ ਹੋਏ ਆ। ਮਾਲਵੇ ਦੇ ਲੋਕ, ਮਾਝੇ ਦੇ ਲੋਕ, ਮਾਝੇ ਦੇ ਜਰਨੈਲ ਬਹੁਤੇ ਹੋਏ ਨੇ ਪਹਿਲਾਂ ਯੁੱਧਾਂ 'ਚ ਵੀ, ਜੰਗਾਂ 'ਚ ਵੀ, ਗੁਰੂ ਸਾਹਿਬ ਵੇਲੇ ਵੀ। ਉਦੋਂ ਬਾਅਦ ਤੁਸੀਂ ਸੰਘਰਸ਼ਾਂ 'ਚ ਲਾ ਲਓ, ਮਾਝੇ ਦੇ ਬੜੇ ਜਰਨੈਲ ਹੋਏ ਨੇ, ਮਾਲਵੇ ਦੇ ਜਰਨੈਲ ਹੋਏ ਨੇ। ਕੁਦਰਤੀ ਤੌਰ ਤੇ ਦੁਆਬੇ ਦੀ ਧਰਤੀ ਨੂੰ ਹਜੇ ਇਹ ਪਾਣ ਲੱਗੀ ਨਹੀਂ। ਅਸੀਂ ਚਾਹੁੰਦੇ ਹਾਂ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਵੀ ਇਹ ਲੱਗੇ।
ਤੇ ਭਾਜੀ, ਜਿੱਦਾਂ ਲਾ ਲਓ ਵੀ ਬਾਕੀ ਸਾਰੇ ਵੀਰ ਜਿਹੜੇ ਚਲੋ ਜਿੰਨੇ ਕੁ ਬਾਹਰ ਚਲੇ ਗਏ, ਜਿਹੜੇ ਇੱਥੇ ਹੈਗੇ ਆ ਉਹਨਾਂ ਦਾ ਤੁਹਾਨੂੰ ਕੀ ਲੱਗਦਾ ਵੀ ਫਰਜ਼ ਨਹੀਂ ਬਣਦਾ ਵੀ ਇਹ ਨੁਕਸਾਨ ਇਕੱਲਾ ਇੱਕ ਧਿਰ ਦਾ ਥੋੜਾ ਹੋਣਾ?
ਦੇਖੋ, ਜ਼ਮੀਰਾਂ ਵਾਲੇ ਲੋਕ ਨਾ, ਜਦੋਂ ਜ਼ਮੀਰ ਜਾਗਦੀ ਆ, ਉਹ ਭਾਵੇਂ ਬਾਹਰ ਆ ਭਾਵੇਂ ਇੱਧਰ ਆ, ਜਦੋਂ ਜ਼ਮੀਰ ਜਾਗਦੀ ਆ ਨਾ, ਉਹ ਆਦਮੀ ਸੰਘਰਸ਼ ਚ ਕੁੱਦਦੇ ਹੁੰਦੇ ਆ। ਜਿੰਨਾ ਚਿਰ ਜ਼ਮੀਰ ਸੁੱਤੀ ਆ ਨਾ, ਹਲੂਣਾ ਨਹੀਂ ਵੱਜਿਆ, ਓਨਾ ਚਿਰ ਸੰਘਰਸ਼ ਚ ਕੁੱਦਣਾ ਬਹੁਤ ਔਖਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਦੁਆਬੇ ਦੇ ਵਿੱਚੋਂ ਵੀ ਇਹ ਨਹੀਂ ਹੈਗਾ ਵੀ ਮਤਲਬ ਕਿ ਇੱਥੇ ਹੈ ਨਹੀਂ ਗੇ, ਸਾਡੇ ਵਿੱਚ ਵੀ ਇੱਥੇ ਦੁਆਬੇ ਤੋਂ ਬੈਠੇ ਨੇ।
ਹਾਂਜੀ ਹਾਂਜੀ, ਹੈਗੇ, ਪਰ ਉਸ ਮਾਤਰਾ ਵਿੱਚ ਨਹੀਂ ਹਜੇ ਆਉਣ ਡਏ।
ਔਰ ਇਹ ਠੀਕ ਹੈ ਕਿ ਮਤਲਬ ਉਨੀ ਗਿਣਤੀ ਚ ਨਹੀਂ ਹੈਗੇ, ਪਰ ਹੈਗੇ ਨੇ ਦੁਆਬੇ ਦੇ ਵੀ। ਦੁਆਬੇ ਦੇ ਬੜੇ ਬੜੇ ਯੋਧੇ ਹੋਏ ਨੇ। ਮਤਲਬ ਕਿ ਇਹ ਗੱਲ ਥੋੜੀ ਆਪਣੇ ਦੁਆਬੇ ਦੇ ਨਹੀਂ ਹੋਏ।
ਉਧਰ ਮਨਜੀਤ ਰਾਏ ਭਾਜੀ ਬੈਠੇ ਆ, ਉਧਰ ਸ਼ੰਭੂ ਬਾਰਡਰ ਤੇ ਬੈਠੇ ਆ।
ਬਹੁਤ ਕੁਛ ਆ, ਬੜਾ ਕੁਛ ਆ।
ਹਾਂਜੀ,
ਸਾਰੇ ਜਿਹੜੇ ਨੇ ਨਾ ਦੁਆਬੇ ਦੇ ਵਿੱਚੋਂ ਵੀ ਬਹੁਤ ਨੇ। ਤੇ ਬਾਕੀ ਠੀਕ ਹੈ ਕਿ ਇਧਰ ਮਾਝਾ ਮਾਲਵਾ ਜਿਹੜਾ ਇਸ ਟਾਈਮ ਦੇ ਉੱਤੇ ਇੱਥੇ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਉਹ ਡਟਿਆ ਆ। ਬਾਕੀ ਹੁਣ ਇੱਥੇ ਮਾਝੇ ਜਾਂ ਮਾਲਵੇ ਦੀ ਜਾਂ ਦੂਜੇ ਤੀਜੇ ਦੀ ਗੱਲ ਨਹੀਂ, ਇੱਥੇ ਗੱਲ ਇੱਕ ਅਣਖ ਦੀ ਆ, ਜਾਗਦੀਆਂ ਜ਼ਮੀਰਾਂ ਦੀ ਆ।
ਮਤਲਬ ਜਿਹਦੀ ਜ਼ਮੀਰ ਜਾਗਦੀ ਹੋਊਗੀ ਉਹੀ ਆਊਗਾ।
ਜਾਗਦੀਆਂ ਜ਼ਮੀਰਾਂ ਵਾਲੇ ਹਮੇਸ਼ਾ ਲੜਾਈਆਂ ਲੜਦੇ ਨੇ, ਕੋਈ ਨਹੀਂ ਹੁੰਦਾ। ਬਾਕੀ ਇੱਕ ਗੱਲ ਹੋਰ ਵੀ ਆ, ਇੱਥੇ ਅਸੀਂ ਉਹਨਾਂ ਦੇ ਵਾਰਸ ਆ। ਜਿਹੜਾ ਮਹੀਨਾ ਹੈ ਆ ਦਸੰਬਰ ਦਾ, ਪੋਹ ਦਾ ਮਹੀਨਾ ਹੈ। ਇਸ ਪੋਹ ਦੇ ਮਹੀਨੇ ਦੇ ਵਿੱਚ ਜਦੋਂ ਚਮਕੌਰ ਸਾਹਿਬ ਨੂੰ ਚਾਰ ਚੁਫੇਰਿਓਂ ਘੇਰਾ ਪਿਆ ਹੈ, ਉਹ 10 ਲੱਖ ਦਾ ਘੇਰਾ ਤੇ ਅੰਦਰ ਕਿੰਨੇ ਸੀ? ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ 1.25-1.25 ਲੱਖ ਦੇ ਨਾਲ ਇੱਕ ਇੱਕ ਨੂੰ ਲੜਾਇਆ।
ਤੇ ਅੱਜ ਤੇ ਇੱਥੇ ਵੇਖੋ ਤੁਸੀਂ ਵੀ ਆਹ ਜਿਹੜਾ 3 ਕਿਲੋਮੀਟਰ ਦਾ ਏਰੀਆ ਹੈ ਜਿੱਥੇ ਸਾਡਾ ਇਹ ਮੋਰਚਾ ਚੱਲ ਰਿਹਾ, ਇਹ ਪਿੱਛੋਂ ਬਾਰਡਰ ਤੋਂ ਲੈ ਕੇ ਤੇ ਇੱਧਰ ਖਨੌਰੀ ਵਾਲੀ ਸਾਈਡ ਨੂੰ 3 ਕਿਲੋਮੀਟਰ ਦੇ 3 ਕਿਲੋਮੀਟਰ ਦੇ ਵਿੱਚ ਹੀ ਇਸ ਟਾਈਮ ਦੇ ਉੱਤੇ ਤੁਸੀਂ ਮੇਰੇ ਨਾਲ ਤੁਰੇ ਚੱਲੋ, ਜਿਸ ਤਰ੍ਹਾਂ ਇੱਥੇ ਖੜੇ ਨੇ ਨਾ, ਇਸੇ ਤਰ੍ਹਾਂ ਸਾਰੇ ਰੋਡ ਦੇ ਉੱਤੇ ਖਲੋਤੇ ਨੇ, ਨਹੀਂ ਤਾਂ ਆਪਾਂ ਤੁਰ ਕੇ ਵੇਖ ਲਈਏ।
ਹਾਂਜੀ, ਮੈਂ ਦੇਖਿਆ ਜੀ।
ਵੇਖ ਆਏ ਹੋ ਨਾ?
ਹਾਂਜੀ, ਮੈਂ ਦੇਖਿਆ।
ਹੈਗੇ ਇਸੇ ਤਰ੍ਹਾਂ?
ਹਾਂਜੀ, ਅੱਖੀਂ ਅੱਖੀਂ ਦੇਖਿਆ।
ਅੱਖੀਂ ਦੇਖਿਆ ਹੈ ਨਾ?
ਹਾਂਜੀ।
ਤੇ ਫਿਰ ਐਸ ਕਰਕੇ ਜਿਹੜੀ ਤੁਸੀਂ ਕਿਹਾ ਵੀ ਤਿਆਰੀ ਆ, ਤਿਆਰੀ ਜਿਹੜੀ ਆ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਐਸੀ ਗੱਲ ਨਹੀਂ ਹੈਗੀ ਵੀ ਇੱਥੇ ਹੁਣ ਪੁਲਿਸ ਆ ਕੇ ਤੇ ਇਸ ਤਰ੍ਹਾਂ ਹੀ ਡੱਲੇਵਾਲ ਨੂੰ ਜਿਹੜਾ ਚੁੱਕ ਕੇ ਲੈ ਜਾਊਗੀ। ਐ ਨਹੀਂ ਚੁੱਕ ਕੇ ਨਹੀਂ ਜਾਣ ਦਿੰਦੇ। ਹਾਂ, ਠੀਕ ਹੈ, ਹੋਰ ਸਰਕਾਰਾਂ ਨੇ, ਮਤਲਬ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਆ, ਹਰਿਆਣਾ ਸਰਕਾਰ ਆ, ਇਹਨਾਂ ਸਰਕਾਰੀ ਮਤਲਬ ਕਿ ਦੋਵਾਂ ਸੂਬਿਆਂ ਦੀਆਂ, ਫਿਰ ਕੇਂਦਰ ਸਰਕਾਰ ਆ, ਕਿੰਨੇ ਕਿਸਮ ਦੀਆਂ ਫੋਰਸਾਂ ਨੇ, ਕਿਸ ਕਿਸ ਤਰ੍ਹਾਂ ਦੀਆਂ ਉਹਨਾਂ ਦੀ ਟ੍ਰੇਨਿੰਗ ਹੈ। ਪਰ ਇੱਥੇ ਜਿਹੜੇ ਨੇ ਨਾ ਸਾਡੇ ਵੀ ਉਹ ਯੋਧੇ ਨੇ, ਇੱਕ ਬੰਨੇ ਤਨਖਾਹਾਂ ਵਾਲਿਆਂ ਨੇ, ਇੱਕ ਬੰਨੇ ਦੂਸਰੇ। ਅਸੀਂ ਸ਼ਾਂਤਮਈ ਰਵਾਂਗੇ, ਅਸੀਂ ਕਿਸੇ ਕਿਸਮ ਦਾ ਕੋਈ ਅੱਗੋਂ ਹੱਥ ਨਹੀਂ ਚੁੱਕਾਂਗੇ, ਪਰ ਸ਼ਾਂਤਮਈ ਰਹਿੰਦੇ ਹੋਏ ਇਹ ਗੱਲ ਨਹੀਂ ਹੈਗੀ ਵੀ ਡੱਲੇਵਾਲ ਨੂੰ ਹੱਥ ਪਾ ਲੈਣਗੇ।
ਧੰਨਵਾਦ। ਭਾਜੀ, ਕੱਲ ਡੱਲੇਵਾਲ ਸਾਹਬ ਦੀ ਜਿਹੜੀ ਸਿਹਤ ਬਹੁਤ ਵਿਗੜ ਗਈ ਸੀ। ਪੰਜਾਬ ਦੇ ਜਿਹੜੇ ਚਿੰਤਤ ਲੋਕ ਆ, ਜਿਹੜੇ ਚਿੰਤਾ ਕਰਦੇ ਆ ਡੱਲੇਵਾਲ ਸਾਹਬ ਦੀ, ਜਿਹੜੇ ਇਹ ਕਿਸਾਨੀ ਨੂੰ ਪਿਆਰ ਕਰਦੇ ਆ, ਆਮ ਵਰਗਾਂ ਨੂੰ ਪਿਆਰ ਕਰਦੇ ਆ, ਉਹ ਅੱਜ ਜਾਣਨਾ ਚਾਹੁੰਦੇ ਵੀ ਅੱਜ 25ਵਾਂ ਦਿਨ ਹੋ ਗਿਆ ਉਹਨਾਂ ਦੀ ਭੁੱਖ ਹੜਤਾਲ ਨੂੰ, ਹੁਣ ਇਸ ਵੇਲੇ ਤੁਸੀਂ ਅੰਦਰ ਜਾ ਕੇ ਆਏ ਆ ਵੀ ਉਹਨਾਂ ਦੀ ਸਿਹਤ ਇਸ ਵੇਲੇ ਕਿੱਦਾਂ ਹੈ ਜੀ?
ਦੇਖੋ, ਸਿਹਤ ਅੱਜ ਸਥਿਰ ਆ। ਕੱਲ ਹਾਲਤ ਬਹੁਤ ਨਾਜ਼ੁਕ ਸੀ ਔਰ ਇਹ ਕੁਦਰਤੀ ਗੱਲ ਹੈ ਕਿ ਅਜਿਹਾ ਵਰਤਾਰਾ ਜਿਹੜਾ ਹੈ ਇਹ ਵਾਪਰੇਗਾ, ਕਿਉਂਕਿ ਦਿਨ 25 ਹੋ ਗਏ ਆ ਔਰ ਇਤਿਹਾਸ ਹੈ ਕਿ 15 ਦਿਨ ਤੋਂ ਬਾਅਦ ਨਾਰਮਲੀ ਕੋਈ ਨਹੀਂ ਰਿਹਾ ਜਿਨ੍ਹਾਂ ਜਿਨ੍ਹਾਂ ਨੇ ਵੀ ਸਮੇਂ-ਸਮੇਂ ਦੇ ਉੱਤੇ ਮਰਨ ਵਰਤ ਰੱਖਿਆ।
ਤੇ ਭਾਜੀ, ਕੱਲ ਪ੍ਰਸ਼ਾਸਨ ਵੀ ਆਇਆ ਸੀ, ਨਾਲ ਉਹਨਾਂ ਦੇ ਡਾਕਟਰਾਂ ਦੀ ਟੀਮ ਵੀ ਆਈ ਸੀ। ਪ੍ਰਸ਼ਾਸਨ ਦਾ ਕੀ ਕਹਿਣਾ ਤੇ ਡਾਕਟਰਾਂ ਦਾ ਇਸ ਵੇਲੇ ਕੀ ਕਹਿਣਾ, ਜਿਹੜੇ ਸਰਕਾਰ ਵੱਲੋਂ ਡਾਕਟਰ ਆ ਰਹੇ ਆ?
ਦੇਖੋ, ਪ੍ਰਸ਼ਾਸਨ ਤਾਂ ਆਪਣੇ ਢੰਗ ਦੇ ਨਾਲ ਗੱਲ ਕਰੇਗਾ ਨਾ ਕਿ ਮਤਲਬ ਮੈਡੀਕਲ ਏਡ ਜਿਹੜੀ ਹੈਗੀ ਹੈ ਉਹ ਲੈਣੀ ਜ਼ਰੂਰੀ ਹੈ, ਹਨਾ। ਪਰ ਡਾਕਟਰ ਜਿਹੜੇ ਆ, ਡਾਕਟਰ ਵੀ ਜਿਵੇਂ ਫੋਰਮਾਂ ਦਾ ਫੈਸਲਾ ਹੈ ਕਿ ਸਿਰ ਚਲਾ ਜਾਵੇ ਪਰ ਕੋਈ ਇਲਾਜ ਨਹੀਂ ਕਰਵਾਉਣਾ। ਸੋ ਇਸ ਕਰਕੇ ਡਾਕਟਰ ਚਾਹੇ ਕੁਝ ਵੀ ਕਹਿਣ, ਪ੍ਰਸ਼ਾਸਨ ਦੀ ਚਾਹੇ ਕੋਈ ਵੀ ਰਾਏ ਹੋਵੇ, ਪਰ ਫੈਸਲਾ ਜਿਹੜਾ ਉਹ ਅਟਲ ਹੈ ਕਿ ਜਾਂ ਤਾਂ
ਪ੍ਰਧਾਨ ਜੀ ਨੇ ਜਿਹੜਾ ਫੈਸਲਾ ਕਰ ਲਿਆ, ਉਹ ਅੱਜ ਵੀ ਉਸ ਫੈਸਲੇ ਉੱਤੇ ਖੜੇ ਆ।
ਅੱਜ ਵੀ ਅਟਲ ਹੈ ਜੀ।
ਮਤਲਬ ਉਹਨਾਂ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ, ਉਹ ਕਿਸਾਨੀ ਲਈ ਆਪਣੀ ਜਾਨ ਜਾਂ ਆਮ ਵਰਗ ਲਈ ਆਪਣੀ ਜਾਨ ਜਿਹੜੀ ਕੁਰਬਾਨ ਕਰਨ ਲਈ, ਕੁਰਬਾਨ ਕਰਨ ਦਾ ਪੱਕਾ ਮਨ ਬਣਾ ਚੁੱਕੇ ਤੁਹਾਡੇ ਸਾਹਮਣੇ।
ਦੇਖੋ, ਇਹ ਜਿਹੜੇ ਹੁਣ ਹਾਲਾਤ ਬਣੇ ਆ ਕਿ ਅੱਜ 25 ਦਿਨ ਹੋ ਗਏ, ਸਰਕਾਰਾਂ ਕੰਮ ਵਾਲੇ ਪਾਸੇ ਨੂੰ ਤਾਂ ਆ ਨਹੀਂ ਰਹੀਆਂ, ਤਾਂ ਹੁਣ ਤੱਕ 20 ਲੱਖ ਕਿਸਾਨ ਜਿਹੜਾ ਖੁਦਕੁਸ਼ੀ ਕਰ ਚੁੱਕੇ ਆ। ਸੋ ਇਸ ਲਈ ਜਿਹੜੀਆਂ ਪਾਲਿਸੀਆਂ ਨੇ ਡੇ ਬਾਈ ਡੇ ਇਹਨਾਂ ਦੀਆਂ ਹੋਰ ਕਿਸਾਨ ਮਾਰੂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੇ ਸੋ ਅਖੀਰ ਜਿਹੜਾ ਹੈਗਾ ਇਹ ਫੈਸਲਾ ਲੈਣਾ ਪਿਆ ਕਿ ਆਪਾਂ ਕਿਸਾਨਾਂ ਨੂੰ ਨਹੀਂ ਮਰਨ ਦੇਣਾ। ਸੋ ਆਗੂ ਜਿਹੜੇ ਆ ਉਹ ਆਪਣੀ ਜਾਨ ਕੁਰਬਾਨ ਕਰਨਗੇ। ਸੋ ਇਹ ਪ੍ਰਧਾਨ ਜੀ ਔਰ ਉਸ ਤੋਂ ਬਾਅਦ ਲੰਬੀ ਲਿਸਟ ਹੈ। ਸੋ ਇਸ ਲਈ ਇਸ ਫੈਸਲੇ ਤੋਂ ਪਿੱਛੇ ਹਟਣਾ ਜਾਂ ਕੋਈ ਮੈਡੀਕਲ ਏਡ ਲੈਣੀ, ਇਹ ਤਾਂ ਕਦੇ ਵੀ ਨਹੀਂ ਹੋ ਸਕਦਾ।
ਮਤਲਬ ਸਟੈਪ ਬਾਏ ਸਟੈਪ ਹਰੇਕ ਕਿਸਾਨ ਆਗੂ ਜਿਹੜਾ ਜਿੱਦਾਂ ਮਤਲਬ ਜਿੰਨੇ ਚਿਰ ਮੰਗਾਂ ਨਹੀਂ, ਆਪਣੀਆਂ ਸ਼ਰਤਾਂ ਨਹੀਂ ਪੂਰੀਆਂ ਹੁੰਦੀਆਂ, ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਇਹ ਜਿਹੜਾ ਅਨਸ਼ਨ ਹੈ ਲਗਾਤਾਰ ਜਾਰੀ ਰਹੂਗਾ ਜੀ।
ਲਗਾਤਾਰ ਜਾਰੀ ਰਹੇਗਾ, ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਲਗਭਗ 10 ਵਜੇ ਦਾ ਟਾਈਮ ਹੈ ਰਾਤ ਦਾ। ਇੱਧਰ ਆਪਣੇ ਨੌਜਵਾਨ ਤੇ ਨਾਲ ਬਜ਼ੁਰਗ ਵੀ ਜਿਹੜੇ ਡਿਊਟੀ ਦੇ ਰਹੇ ਆ ਪਹਿਰੇ ਤੇ। ਆ ਦੇਖ ਲਓ ਸਾਰੇ ਹਾਲਾਤ ਇਸ ਵੇਲੇ ਮੋਰਚੇ ਦੇ। ਇੱਧਰ ਇੱਕ ਮਾਤਾ ਜੀ ਆ ਸਾਡੇ, ਉਹ ਵੀ ਆਪਣੀ ਜਿਹੜੀ ਵੀਰਾਂ ਦੇ ਨਾਲ ਨਾਲ ਉਹ ਵੀ ਜ਼ਿੰਮੇਵਾਰੀ ਨਿਭਾ ਰਹੇ। ਮਾਤਾ ਜੀ, ਇਹ ਕਿੰਨੀ ਉਮਰ ਹੈ ਜੀ ਤੁਹਾਡੀ?
74 ਸਾਲ।
ਇਹ ਕਿਹੜਾ ਏਰੀਆ ਜੀ?
ਬਠਿੰਡਾ ਜ਼ਿਲ੍ਹਾ, ਪਿੰਡ ਮੰਡੀ ਕਲਾਂ।
ਤੁਸੀਂ ਕੀ ਸੋਚ ਕੇ ਇਸ ਅੰਦੋਲਨ ਵਿੱਚ ਆਏ ਹੋ?
ਸੋਚ ਕੇ ਆਏ ਆ ਵੀ 3 ਸਾਲ ਹੋ ਗਏ ਕਾਲੇ ਕਾਨੂੰਨ ਚਲਾਏ ਸੀ, ਉਦੋਂ ਦਿੱਲੀ 13 ਮਹੀਨੇ ਬੈਠੇ ਰਹੇ। ਕੁਛ ਉਹਨਾਂ ਨੇ ਮੰਨ ਲਏ, ਕੁਛ ਨਹੀਂ, ਕੇਰਾਂ ਠਾਤੇ। ਉਹੀ ਮੰਗਾਂ ਮੰਨੀਆਂ ਹੋਈਆਂ ਦੁਬਾਰੇ ਯਾਦ ਕਰਾਉਣ ਚੱਲੇ ਸੀ ਦਿੱਲੀ ਨੂੰ 13 ਫਰਵਰੀ ਨੂੰ, ਤਾਂ ਦੋਨਾਂ ਬਾਰਡਰਾਂ ਤੇ ਰੋਕ ਲਏ।
ਹਾਂਜੀ, ਇਹ ਦੋਸਤੋ, ਮਾਤਾ ਜੀ ਦਾ ਇਹ ਜਵਾਬ ਆ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਵੀ ਇਹ ਖਰੇ ਉਦਾਂ ਹੀ ਬੈਠੇ, ਇਹਨਾਂ ਨੂੰ ਕੁਝ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਆ ਤੁਸੀਂ ਆਹ ਸੁਣ ਲਿਆ ਮਾਤਾ ਦਾ ਜਵਾਬ, ਮਤਲਬ ਸਾਰਿਆਂ ਨੂੰ ਪਤਾ ਆ ਵੀ ਇਸ ਵੇਲੇ ਕੀ ਹਾਲਾਤ ਸਾਡੇ ਮੁਲਕ ਦੇ ਬਣ ਰਹੇ ਆ। ਤੇ ਆਹ ਦੇਖ ਲਓ ਸਾਡੀਆਂ ਬਜ਼ੁਰਗ ਮਾਵਾਂ ਇੱਧਰ, ਭੈਣਾਂ ਸਾਡੀਆਂ ਸਾਰੀਆਂ ਵੀਰਾਂ ਦੇ ਨਾਲ ਨਾਲ ਉਹ ਵੀ ਆਪਣੀ ਡਿਊਟੀ ਜਿਹੜੀ ਪੂਰੀ ਨਿਭਾ ਰਹੀਆਂ ਆ। ਇਸ ਵੇਲੇ ਰਾਤ ਦੇ ਹਾਲਾਤ ਆ ਮੌਜੂਦਾ ਮੋਰਚੇ ਦੇ, ਉਹ ਤੁਹਾਨੂੰ ਦੂਰੋਂ ਜ਼ੂਮ ਕਰਕੇ ਵੀ ਨਾਲ ਨਾਲ ਦਿਖਾ ਦਿੰਦੇ ਆ ਜੀ। ਆਪਣੀਆਂ ਨਸਲਾਂ ਨੂੰ ਬਚਾਉਣ ਲਈ, ਫਸਲਾਂ ਨੂੰ ਬਚਾਉਣ ਲਈ, ਸਾਰੇ ਵਰਗਾਂ ਦੀ ਰਾਖੀ ਦੇ ਲਈ। ਭਾਈ, ਤੁਹਾਡਾ ਕਿਹੜਾ ਪਿੰਡ ਆ?
ਮੇਰਾ ਜੀ ਹੈਗਾ ਜ਼ਿਲ੍ਹਾ ਬਰਨਾਲਾ, ਬਲਾਕ ਮਹਿਲ ਕਲਾਂ।
ਕਿੰਨੇ ਦਿਨ ਹੋ ਗਏ ਭਾਜੀ ਬੈਠਿਆਂ ਨੂੰ?
ਇੱਥੇ ਸਾਨੂੰ ਹੋ ਗਏ 13 ਫਰਵਰੀ ਤੋਂ ਲੈ ਕੇ 10 ਮਹੀਨੇ ਤੋਂ ਉੱਪਰ ਹੋ ਗਏ ਲਗਾਤਾਰ ਇੱਥੇ ਮੋਰਚੇ।
ਲਗਾਤਾਰ। ਤੇ ਹੁਣ ਡੱਲੇਵਾਲ ਸਾਹਬ ਦੀ ਸਿਹਤ ਕਿੱਦਾਂ, ਠੀਕ ਹੈ?
ਦੇਖੋ ਜੀ, ਸਿਹਤ ਤਾਂ ਅੱਜ ਇਦਾਂ ਵੀ ਮਤਲਬ 24ਵੇਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ, ਤੇ ਸਿਹਤ ਤਾਂ ਕਾਫੀ ਵਿਗੜੀ ਹੋਈ ਹੈ ਸਿਹਤ।
ਕੋਈ ਪੰਜਾਬ ਦੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਹੋਵੇ ਜਿਹੜੇ ਹਜੇ ਤੱਕ ਇਸ ਮੋਰਚੇ ਵਿੱਚ ਨਾ ਆਏ ਹੋਣ?
ਦੇਖੋ ਜੀ, ਇਹ ਤਾਂ ਕੋਈ ਨਵੀਂ ਗੱਲ ਹੈ ਨਹੀਂ ਵੀ ਅੱਜ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਸੁਨੇਹਾ ਦੇਵਾਂਗੇ। ਤੇ ਜਿਸ ਦਿਨ ਤੋਂ 26 ਤਰੀਕ ਤੋਂ ਲੈ ਕੇ ਪ੍ਰਧਾਨ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਵੀ ਮਰਨ ਵਰਤ ਤੇ ਬੈਠਣ ਦੀ ਜ਼ਰੂਰਤ ਨਹੀਂ ਸੀਗੀ। ਉਹਨਾਂ ਨੇ ਕੀ ਸਮਝਿਆ ਵੀ ਜਿਵੇਂ ਕਿ ਪਿੱਛੇ ਕੁਛ ਅਖੌਤੀ ਧਿਰਾਂ, ਅਖੌਤੀ ਜਥੇਬੰਦੀਆਂ ਬੈਠੀਆਂ ਨੇ, ਬਈ ਜਿਹੜੇ ਲੀਡਰ ਆਪਣੇ ਮਾਵਾਂ ਦੇ ਪੁੱਤ ਮਰਵਾ ਰਹੇ ਆ।
ਉਹਨਾਂ ਨੂੰ ਦੇਖਦੇ ਹੋਏ ਜਿਹੜੀਆਂ ਕਿ ਸਰਕਾਰ ਕੋਈ ਆਪਣਾ ਹੱਥ ਬਾਂਹ ਨਹੀਂ ਫੜਾ ਰਹੀ, ਤੇ ਪ੍ਰਧਾਨ ਜੀ ਨੇ ਮਜਬੂਰਨ ਸੋਚਿਆ ਬਈ ਆਪਾਂ ਨੌਜਵਾਨਾਂ ਨੂੰ ਆਪਣਾ ਸੇਫ ਰੱਖ ਕੇ ਬਈ ਆਪਾਂ ਕਿਉਂ ਨਾ ਦੇਸ਼ ਅਤੇ ਪੰਜਾਬ ਨੂੰ, ਆਪਣੀਆਂ ਫਸਲਾਂ, ਨਸਲਾਂ ਤੇ ਜਵਾਨੀ ਨੂੰ ਬਚਾਉਣ ਲਈ ਆਪਾਂ ਕਿਉਂ ਨਾ ਆਪਣਾ ਜੀਵਨ ਦਾਅ ਤੇ ਲਾ ਦਈਏ।
ਮਤਲਬ ਉਹ ਦੂਜਿਆਂ ਨੂੰ ਮਰਾਉਣ ਦੀ ਬਜਾਏ ਉਹਨਾਂ ਨੇ ਆਪਣੀ ਜਾਨ ਦਾਅ ਤੇ ਲਾਤੀ, ਤੁਹਾਡੇ ਕਹਿਣ ਦਾ ਭਾਵ।
ਆਪਣੀ ਦਾ।
ਆਹ ਦੇਖ ਲਓ ਜੀ, ਇਸ ਵੇਲੇ ਮੌਜੂਦਾ ਜਿਹੜੇ ਮੋਰਚੇ ਦੇ ਹਾਲਾਤ ਆ। ਆ ਵੀਰ ਸਾਰੇ ਡਿਊਟੀ ਦੇ ਰਹੇ ਆ। ਉਧਰ ਪਹਿਰੇ ਤੇ, ਤੇ ਅੰਦਰਲੀ ਸਾਈਡ ਤੇ ਉਧਰ ਡੱਲੇਵਾਲ ਸਾਹਿਬ ਉਹ ਪਰਲੀ ਟਰਾਲੀ ਦੇ ਵਿੱਚ ਹੈ ਜੀ। ਆਹ ਇਸ ਵੇਲੇ ਰਾਤ ਦਾ 10 ਵਜੇ ਦਾ ਲਗਭਗ ਸਮਾਂ ਹੋ ਗਿਆ। ਬਜ਼ੁਰਗ, ਨੌਜਵਾਨਾਂ ਦੀ ਜਿਹੜੀ ਸ਼ਮੂਲੀਅਤ ਆ ਉਹ ਵੀ ਮੋਰਚੇ ਦੇ ਵਿੱਚ ਹੋ ਰਹੀ ਆ। ਤੇ ਆਹ ਦੇਖ ਲਓ ਜੀ, ਸਾਰੇ ਆ ਨੌਜਵਾਨ ਵੀ ਆ। ਉਧਰ ਅੱਗੇ ਪਿੱਛੇ ਵੀ ਤੁਹਾਨੂੰ ਸਾਰਾ ਨਾਲ ਨਾਲ ਦਿਖਾਲੀ ਜਾਂਦੇ ਆ।
ਆਹ ਸਾਡੇ ਵੀਰਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਕਿ ਪੰਜਾਬ ਦਾ ਪਾਣੀ ਡੂੰਘਾ ਹੁੰਦਾ ਜਾਂਦਾ ਤੇ ਨਾਲ ਦੀ ਨਾਲ ਜਿਹੜਾ ਵਾ ਜਿਸ ਤਰ੍ਹਾਂ ਭਈਏ ਪੰਜਾਬ ਦੇ ਵਿੱਚ ਸਾਰਾ ਕੁਝ ਆ, ਇਹਨਾਂ ਸਾਰਿਆਂ ਦੇ ਮਸਲੇ ਦਾ ਹੱਲ ਸੋਚ ਕੇ ਬਾਪੂ ਡੱਲੇਵਾਲ ਨੇ ਜਿਹੜਾ ਇਹ ਮੋਰਚਾ ਲਾਇਆ। ਇਹ ਭਰਾਵੋ, ਭਾਰਤ ਦਾ ਢਿੱਡ ਭਰਨ ਵਾਸਤੇ ਜਿਹੜਾ ਵਾ ਉਹ ਅਸੀਂ ਖੇਤੀ ਕਰਦੇ ਆ ਇੱਥੇ ਧਾਨ ਦੀ, ਜੀਰੀ ਦੀ, ਪਰ ਹੁੰਦਾ ਕੀ ਆ ਇਹਦੇ ਵਿੱਚ? ਹੁੰਦਾ ਇਹਦੇ ਵਿੱਚ ਇਹ ਆ ਕਿ ਜੀਰੀ ਦੀ ਖੇਤੀ ਨਾਲ ਪਾਣੀ ਡੂੰਘਾ ਹੋ ਗਿਆ ਤੇ ਪਾਣੀ ਦੇ ਬਦਲੇ ਸਾਨੂੰ ਪਰਚੇ ਮਿਲਦੇ ਪਰਾਲੀ ਦੇ ਰੂਪ 'ਚ। ਸੋ ਇਸ ਤਰ੍ਹਾਂ ਭਈਆਂ ਨੂੰ ਜਦੋਂ ਉਹਨਾਂ ਦੇ ਦੇਸ਼ 'ਚ MSP ਦੀ ਗਰੰਟੀ ਮਿਲ ਗਈ ਤੇ ਚੱਲ ਜਾਣਗੇ ਵਾਪਸ। ਸਾਰਿਆਂ ਮਸਲਿਆਂ ਦਾ ਜਿਹੜਾ ਹੱਲ ਵਾ, MSP ਦਾ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ, ਮਜ਼ਦੂਰਾਂ ਦੀ ਕਰਜ਼ਾ ਮੁਕਤੀ।